ਅਚਾਨਕ ਸੁਖਬੀਰ ਬਾਦਲ ਦੀਆਂ ਗੁਪਤ ਮੀਟਿੰਗਾਂ ਨੇ ਪੰਥਕ ਹਲਕਿਆਂ ਦੇ ਵਿੱਚ ਹਲਚਲ ਤੇਜ਼ ਕਰ ਦਿੱਤੀ ਹੈ। ਲਗਾਤਾਰ ਸੰਪਰਕ ਸਾਧੇ ਜਾ ਰਹੇ ਨੇ, ਮਨਾਉਣ ਦੀਆਂ ਕੋਸ਼ਿਸ਼ਾਂ ਆਖਰਕਾਰ ਸਿਰੇ ਚੜ੍ਹ ਰਹੀਆਂ ਨੇ ਕਿ ਨਹੀਂ? ਪੰਜ ਮੈਂਬਰੀ ਕਮੇਟੀ ਨੇ ਮਨਾਉਣ ਵਾਲੀਆਂ ਕੋਸ਼ਿਸ਼ਾਂ ਜਾਂ ਸਮਝੌਤਿਆਂ ਵਾਲੇ ਮਾਮਲੇ ਦੇ ਉੱਤੇ ਕੀ ਸਟੈਂਡ ਲਿਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਥਕ ਸਿਆਸਤ ਐਸੀ ਘੁੰਮਣ ਘੇਰੀ ਦਾ ਸ਼ਿਕਾਰ ਹੈ ਕਿ ਪਤਾ ਨਹੀਂ ਲੱਗ ਰਿਹਾ ਕਿ ਅੱਜ ਸਵੇਰੇ ਕੀ ਹੋਣਾ ਹੈ ਤੇ ਭਲਕੇ ਕੀ ਹੋਣਾ। ਲਗਾਤਾਰ ਸੰਕਟ ਦਾ ਸ਼ਿਕਾਰ ਇਹ ਪੰਥਕ ਸਿਆਸਤ ਹੁਣ ਇੱਕ ਹੋਰ ਦੌਰ ਦੇ ਵਿੱਚੋਂ ਗੁਜ਼ਰਨ ਦੇ ਲਈ ਤਿਆਰ ਹੈ। ਸੁਖਬੀਰ ਬਾਦਲ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਉਹਨਾਂ ਦਾ ਧੜਾ ਕੋਸ਼ਿਸ਼ਾਂ ਕਰ ਰਿਹਾ ਕਿ ਕਿਸੇ ਤਰੀਕੇ ਕੋਈ ਸਮਝੌਤਾ, ਕੋਈ ਗੱਲਬਾਤ ਸਿਰੇ ਚੜ੍ਹ ਜੇ। ਕਦੇ ਚਰਚਾ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਾਇਆ ਜਾਵੇ ਤਾਂ ਸਮਝੌਤਾ ਹੋ ਸਕਦਾ। ਕਦੇ ਇਹ ਗੱਲ ਆਉਂਦੀ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਸਾਰੀ ਸੌਂਪ ਦਿੱਤੀ ਜਾਵੇ। ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਮ ਇਜਲਾਸ 'ਚ ਕੀ ਹੋਣਾ ਆ, ਇਹ ਸਾਰੀਆਂ ਚਰਚਾਵਾਂ ਨੇ। ਜਥੇਦਾਰ ਸਾਹਿਬ ਕੀ ਕਰਨਗੇ, ਗਿਆਨੀ ਕੁਲਦੀਪ ਸਿੰਘ ਗੜਗੱਜ, ਕਿਉਂਕਿ ਉਹਨਾਂ ਨੇ ਵੀ ਸ਼ਾਮਲ ਹੋਣਾ ਹੈ ਆਮ ਇਜਲਾਸ ਦੇ ਵਿੱਚ, ਕੀ ਉਹ ਹੋ ਪਾਉਣਗੇ? ਦੁਬਿਧਾ ਇੱਕ ਬਣ ਚੁੱਕੀ ਹੈ। ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਬੀਤੇ ਕੱਲ ਵੱਖ-ਵੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਜੋ ਕਿ ਅੰਮ੍ਰਿਤਸਰ ਇਲਾਕੇ ਦੇ ਨਾਲ ਜਾਂ ਉਸ ਇਲਾਕੇ ਮਾਝੇ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ। ਮੈਨੇਜਮੈਂਟ ਦਾ ਦੌਰ ਸ਼ੁਰੂ ਹੋ ਚੱਲਿਆ ਕਿ ਆਖਰਕਾਰ ਅਠਾਈ ਮਾਰਚ ਜਾਣੀ ਕਿ ਭਲਕੇ ਕਿਸੇ ਤਰ੍ਹਾਂ ਨਾਲ ਵੀ ਜਥੇਦਾਰਾਂ ਦੀ ਬਰਖਾਸਤਗੀ ਵਾਲੇ ਮਤੇ ਨਾ ਆ ਸਕਣ, ਮੁੜ ਬਹਾਲੀ ਵਾਲੇ ਮਤੇ ਜਿਹੜੇ ਆ ਉਹ ਉਹ ਨਾ ਆ ਸਕਣ ਤੇ ਬਜਟ ਆਰਾਮ ਦੇ ਨਾਲ ਪਾਸ ਹੋ ਜਾਵੇ, ਕੋਈ ਅੜਿੱਕਾ ਨਾ ਆਵੇ। ਉਧਰ ਚਾਲੀ ਮੈਂਬਰ ਜਿਹੜੇ ਆ ਉਹ ਇਕੱਠੇ ਹੋ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ। ਉਹਨਾਂ ਦੇ ਵਿੱਚੋਂ ਇੱਕ ਮੋਹਾਲੀ ਤੋਂ ਆਜ਼ਾਦ ਮੈਂਬਰ ਨੇ, ਉਹਨਾਂ ਨੇ ਇੱਕ ਚਿੱਠੀ, ਇੱਕ ਈਮੇਲ, ਇੱਕ ਕਹਿ ਲਈਏ ਕਿ ਪੱਤਰ ਸ਼੍ਰੋਮਣੀ ਕਮੇਟੀ ਨੂੰ ਲਿਖਿਆ ਕਿ ਇਹ ਮਤੇ ਜਿਹੜੇ ਨੇ ਇਹ ਅਲੱਗ ਲਿਆਂਦੇ ਜਾਣ, ਜੋ ਕਿ ਰਵਾਇਤ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਜਲਾਸ ਦੇ ਜਿਹੜਾ ਆਮ ਇਜਲਾਸ ਆ ਉਹ 'ਚ ਸਾਰੇ ਮਤੇ ਇੱਕੋ ਆ ਇੱਕੋ 'ਚ ਹੀ ਰੱਖੇ ਜਾਂਦੇ ਆ। ਇਸ ਕਰਕੇ ਇਹ ਨਾ ਹੋਵੇ ਕਿ ਸਾਰੇ ਉਸੇ ਤਰੀਕੇ ਨਾਲ ਹੀ ਉਡਾ ਦਿੱਤੇ ਜਾਣ ਜਾਂ ਪਾਸ ਕਰ ਦਿੱਤੇ ਜਾਣ। ਇਸ ਤੋਂ ਬਚਣ ਦੇ ਲਈ ਇਹ ਚਾਰਾਜੋਈ ਹੈ। ਤਰਤਾਲੀ ਮੈਂਬਰਾਂ ਦੀ ਗਿਣਤੀ ਹੈ ਵਿਰੋਧ ਦੇ ਵਿੱਚ, ਇਹ ਗੱਲ ਸਾਹਮਣੇ ਆ ਚੁੱਕੀ ਹੈ ਤੇ ਇਹ ਗਿਣਤੀ ਹੋਰ ਵੀ ਵਧਣ ਦੀ ਸੰਭਾਵਨਾ ਹੈ। ਬੀਬਾ ਕਿਰਨਜੀਤ ਕਿਰਨਜੋਤ ਕੌਰ ਨੇ, ਸ਼੍ਰੋਮਣੀ ਕਮੇਟੀ ਮੈਂਬਰ ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਇਹ ਅੱਗੇ ਹੋਰ ਵੀ ਵੱਧ ਸਕਦੀ ਹੈ, ਇਹ ਘਟਣੀ ਨਹੀਂ। ਘਟਣ ਦੇ ਲਈ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਬਥੇਰੀਆਂ ਕੋਸ਼ਿਸ਼ਾਂ ਕੀਤੀਆਂ, ਕਈ ਅਜਿਹੇ ਮੈਂਬਰ ਵੀ ਸੀ ਜਿਨ੍ਹਾਂ ਨੇ ਪਹਿਲਾਂ ਸਾਨੂੰ ਕਿਹਾ ਕਿ ਹਾਂ ਅਸੀਂ ਜਥੇਦਾਰ ਸਾਹਿਬ ਦੇ ਜਿਹੜਾ ਕਹਿ ਲਈਏ ਕਿ ਗੈਰ ਅਖਲਾਕੀ ਤਰੀਕੇ ਦੇ ਨਾਲ ਉਹਨਾਂ ਨੂੰ ਘਰ ਤੋਰਿਆ ਗਿਆ ਤੇ ਨਵੀਆਂ ਨਿਯੁਕਤੀਆਂ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਗਿਆਨੀ ਸੁਲਤਾਨ ਸਿੰਘ ਹੋਣ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਸਿੰਘ ਸਾਹਿਬ ਰਘਬੀਰ ਸਿੰਘ ਹੋਣ, ਇਹਨਾਂ ਨੂੰ ਜਿਸ ਤਰੀਕੇ ਨਾਲ ਤੋਰਿਆ ਗਿਆ, ਬਹੁਤ ਸਾਰਿਆਂ ਨੇ ਸਾਨੂੰ ਹਾਂ ਕੀਤੀ, ਬਾਅਦ ਚ ਪੈਰ ਪਿੱਛੇ ਖਿੱਚ ਗਏ। ਸਵਾਲ ਇਹ ਹੈ, ਉਹ ਕਹਿੰਦੇ ਕਿ ਹੁਣ ਸਾਡੇ ਨਾਲ ਕਈ ਹੋਰ ਮੈਂਬਰ ਤੁਰਨ ਦੇ ਲਈ ਵੀ ਤਿਆਰ ਨੇ। ਚਾਲੀ ਮੈਂਬਰ, ਚਾਲੀ ਤੇ ਤਰਤਾਲੀ ਤਾਂ ਔਨ ਰਿਕਾਰਡ ਤੇ ਵੀ ਆ ਚੁੱਕੇ ਨੇ। ਉਧਰ ਪੰਜ ਮੈਂਬਰੀ ਕਮੇਟੀ ਨੇ ਕੱਲ੍ਹ ਆਪਣੀ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ, ਕਿਉਂਕਿ ਮੀਟਿੰਗ ਦੇ ਪੰਜ ਮੈਂਬਰੀ ਕਮੇਟੀ ਦੇ ਕਈ ਮੈਂਬਰਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਸੁਖਬੀਰ ਬਾਦਲ ਦੇ ਧੜੇ ਵੱਲੋਂ। ਉਹਨਾਂ ਨੇ ਇਕਜੁੱਟਤਾ 'ਚ ਇਹ ਫੈਸਲਾ ਲਿਆ ਕਿ ਅਸੀਂ ਨੈਤਿਕ ਤੌਰ ਦੇ ਉੱਤੇ, ਸਿਧਾਂਤਿਕ ਤੌਰ ਦੇ ਉੱਤੇ ਫੈਸਲਾ ਲੈ ਕੇ ਤੁਰੇ ਹਾਂ। ਜੇਕਰ ਅਸੀਂ ਪਿੱਛੇ ਮੁੜਦੇ ਹਾਂ ਜਾਂ ਕੋਈ ਡਾਵਾਂਡੋਲਤਾ ਆਉਂਦੀ ਹੈ ਤਾਂ ਸੰਗਤ ਨੇ ਇਸ ਨੂੰ ਪ੍ਰਵਾਨ ਨਹੀਂ ਕਰਨਾ। ਚਰਚਾ ਚੱਲੀ ਸੀ ਕਿ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਬਣਾਇਆ ਜਾਂਦਾ, ਕੋਈ ਗੱਲ ਨਹੀਂ, ਸੁਖਬੀਰ ਬਾਦਲ ਪ੍ਰਧਾਨ ਨਹੀਂ ਬਣਨਗੇ, ਤਾਂ ਪੰਜ ਮੈਂਬਰੀ ਕਮੇਟੀ ਇਸ ਗੱਲ ਤੇ ਵੀ ਸਮਝੌਤੇ ਦੇ ਲਈ ਤਿਆਰ ਨਹੀਂ। ਉਹ ਕਹਿੰਦੇ ਕਿ ਇਸ ਤਰ੍ਹਾਂ ਨਾਲ ਨਹੀਂ ਹੋ ਸਕਦਾ, ਜੋ ਹੁਣ ਚੱਲੇ ਹਾਂ ਅਸੀਂ ਤਾਂ ਫਿਰ ਪੂਰੇ ਸਿਦਕ ਦੇ ਨਾਲ ਤੇ ਸਾਦਕ ਹੋ ਕੇ ਚੱਲੇ ਹਾਂ ਤੇ ਅਸੀਂ ਇਸੇ ਤਰ੍ਹਾਂ ਨਾਲ ਚੱਲਾਂਗੇ। ਉਹ ਉਹਨਾਂ ਦਾ ਸੋਚਣਾ ਹੈ ਕਿ ਜੇਕਰ ਸੁਖਬੀਰ ਬਾਦਲ ਵਾਲੇ ਮਾਮਲੇ ਤੇ ਵੀ ਸਮਝੌਤਾ ਕਰ ਲਿਆ ਜਾਂਦਾ ਵੀ ਸੁਖਬੀਰ ਬਾਦਲ ਨੂੰ ਪ੍ਰਧਾਨ ਨਾ ਬਣਾਓ, ਤਾਂ ਇਸ ਤਰ੍ਹਾਂ ਨਾਲ ਵੀ ਸੰਗਤ ਨੇ ਪ੍ਰਵਾਨ ਨਹੀਂ ਕਰਨਾ। ਜਿਹੜੇ ਅੱਜ ਦੇਖ ਲਓ ਤੁਸੀਂ ਸਾਰੇ ਪੰਜਾਂ ਮੈਂਬਰਾਂ ਦਾ ਕੱਦ ਕਿੱਥੇ ਆ, ਫਿਰ ਕਿੱਥੇ ਰਹਿ ਜਾਏਗਾ। ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਜਥੇਦਾਰ ਸਾਹਿਬ ਦਾ ਮਸਲਾ ਇਹ ਬਣ ਚੁੱਕਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਨੇ ਤੇ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਨੇ। ਸ਼੍ਰੋਮਣੀ ਕਮੇਟੀ ਦੇ ਇਜਲਾਸ 'ਚ ਉਹ ਬੈਠਣਗੇ ਜਾਂ ਨਹੀਂ ਬੈਠਣਗੇ, ਕਿਉਂਕਿ ਉਹਨਾਂ ਦੇ ਖਿਲਾਫ ਤਾਂ ਮਤੇ ਆ ਰਹੇ ਨੇ। ਉਹਨਾਂ ਦੀ ਜਿਹੜੀ ਨਿਯੁਕਤੀਆਂ ਨੇ, ਚਾਹੇ ਬਾਬਾ ਟੇਕ ਸਿੰਘ ਧਨੌਲਾ ਵਾਲੀ ਹੋਵੇ, ਉਹਨਾਂ ਨਿਯੁਕਤੀਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ। ਸ਼ੱਕ ਦੀ ਨਿਗਾਹ ਨਾਲ ਕਿ ਉਹਨਾਂ ਨੂੰ ਕਈ ਵੱਡਾ ਇੱਕ ਤਬਕਾ ਜਿਹੜਾ ਉਹਨੂੰ ਗੈਰ ਅਖਲਾਕੀ ਤੇ ਗੈਰ ਮਰਿਆਦਾਵਾਂ ਦੇ ਬਾਹਰ ਦੱਸ ਰਿਹਾ ਹੈ। ਤਾਂ ਇਸ ਚੱਕਰ ਦੇ ਵਿੱਚ ਉਹ ਕੀ ਬੈਠ ਪਾਉਣਗੇ ਹੁਣ ਉਸ ਕੱਲ੍ਹ ਵਾਲੇ ਇਜਲਾਸ ਦੇ ਵਿੱਚ? ਇੱਕ ਹੁਣ ਵੱਡਾ ਸਵਾਲ ਖੜ੍ਹਾ ਹੋ ਚੁੱਕਿਆ, ਕਿਉਂਕਿ ਜਥੇਦਾਰ ਸਾਹਿਬ ਅਕਸਰ ਸ਼੍ਰੋਮਣੀ ਕਮੇਟੀ ਦੇ ਆਮ ਇਜਲਾਸਾਂ ਦੇ ਵਿੱਚ ਬੈਠਦੇ ਨਜ਼ਰ ਆਉਂਦੇ ਨੇ ਤੇ ਮੈਂਬਰਾਂ ਦੇ ਵੱਲੋਂ ਜਿਹੜੀ ਮੀਟਿੰਗਾਂ ਦਾ ਦੌਰ ਸੁਖਬੀਰ ਬਾਦਲ ਨੇ ਚਲਾਇਆ, ਇਹ ਕਿੰਨਾ ਕੁ ਪੂਰ ਪੈਂਦਾ, ਵੇਖਣ ਵਾਲੀ ਗੱਲ ਹੋਵੇਗੀ। ਟਕਰਾਅ ਦੀ ਸਥਿਤੀ ਬਣ ਸਕਦੀ ਹੈ ਭਲਕੇ, ਕਿਉਂਕਿ ਬਾਬਾ ਹਰਨਾਮ ਸਿੰਘ ਧੁੰਮਾ ਵੀ ਤਿਆਰੀ ਖਿੱਚੀ ਬੈਠੇ ਆ ਉੱਥੇ ਜਾਣ ਦੀ। ਕੀ ਟਾਸਕ ਫੋਰਸ ਜਾਂ ਕੋਈ ਇਸ ਤਰ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਉਹ ਪੈਦਾ ਨਾ ਹੋ ਜਾਣ, ਜਾਂ ਆਪਸ 'ਚ ਇੱਦਾਂ ਦਾ ਟਕਰਾਅ ਨਾ ਹੋ ਜਾਵੇ ਕਿ ਗੱਲ ਵੱਧਦੀ ਵੱਧਦੀ ਕਿਸੇ ਹੋਰ ਪਾਸੇ ਅੱਪੜ ਜੇ। ਇਹ ਕਾਫੀ ਔਖੀ ਸਥਿਤੀ ਦੇ ਵਿੱਚ ਇਸ ਸਮੇਂ ਚੀਜ਼ਾਂ ਜਾ ਚੁੱਕੀਆਂ ਨੇ। ਸੁਖਬੀਰ ਬਾਦਲ ਇਹਨਾਂ ਮੀਟਿੰਗਾਂ ਦੇ ਰਾਹੀਂ ਕੀ ਕੁਝ ਕੱਢ ਪਾਉਣਗੇ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਨਾਲ ਬੀਬੀ ਕਿਰਨਜੋਤ ਕਹਿੰਦੇ ਕਿ ਬਹੁਤ ਸਾਰਿਆਂ ਨੂੰ ਫੋਨ ਫਾਨ ਆ ਰਹੇ ਨੇ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਸ ਗੱਲ ਤੋਂ ਟੱਸ-ਮੱਸ ਹੋਣ ਦੇ ਲਈ ਤਿਆਰ ਨੂੰ ਆਪਣੀਆਂ ਤਿਕੜਮਾਂ ਦੋ ਦਸੰਬਰ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਵੀ ਲਗਾਤਾਰ ਚਲਾਉਂਦਾ ਆ ਰਿਹਾ। ਇਹ ਹੁਣ ਸਾਰੀਆਂ ਗੱਲਾਂ ਕਲੀਅਰ ਨੇ ਕਿ ਕੀਤੇ ਹੋਏ ਗੁਨਾਹ ਜਿਹੜੇ ਨੇ ਉਹ ਇੱਕ ਹੋਰ ਸੰਕਟ ਵੱਲ ਵਧਣ ਦੇ ਲਈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਚਾਰਾਜੋਈ ਕਰਦੇ। ਵੈਸੇ ਤਾਂ ਇਹ ਫੈਸਲੇ ਵਾਪਸ ਪਹਿਲੇ ਟਾਈਮ ਲੈਣੇ ਹੀ ਨਹੀਂ ਸੀ ਚਾਹੀਦੇ, ਜੇਕਰ ਲੈ ਲਏ। ਧਾਮੀ ਦੀ ਨੈਤਿਕਤਾ ਦੇ ਉੱਤੇ ਵੀ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਚੁੱਕਿਆ ਆ। ਹੁਣ ਧਾਮੀ ਕੀ ਇਸ ਪਾਸੇ ਤੁਰ ਪੈਣਗੇ ਕਿ ਸੱਤ ਮੈਂਬਰੀ ਕਮੇਟੀ 'ਚ ਆ ਜਾਣ, ਜਾਂ ਉਹ ਹੁਣ ਕਿਸ ਮੂੰਹ ਦੇ ਨਾਲ ਉਹ ਇਹ ਗੱਲਾਂ ਕਰਨਗੇ? ਖੈਰ, ਫਿਲਹਾਲ ਪੰਥਕ ਸਿਆਸਤ ਇੱਕ ਵੱਡੇ ਟਕਰਾਅ ਦੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ।